ਗੱਲ ਸੁਣੋ ਮੇਰੀ ਕਮਜ਼ੋਰ ਜਿਹਾ, ਮੈਂ ਰੋਜ਼ ਗੱਡੀ 'ਚ ਪਿੰਜਰਾ ਲਾਉਣਾ, ਰੋਜ਼ ਫੜਦਾ ਸੋਨੂੰ। ਯਾਰ ਤੁਸੀਂ ਅੰਦਰ ਜਵਾਕ ਜੰਮਣ ਦੀ ਫੈਕਟਰੀ ਲਾ ਰੱਖੀ ਹੈ ਤੁਸੀਂ, ਯਾਰ ਖਤਮ ਹੀ ਨਹੀਂ ਹੁੰਦੇ ਹੈਗੇ। 7 ਸੀਟਰ ਗੱਡੀ ਹੈ ਮੇਰੀ, 40-50 ਨੂੰ ਫੜ ਕੇ ਮੈਂ ਹਫ਼ਤੇ 'ਚ ਬਾਹਰ ਕੱਢ ਚੁੱਕਾ। ਤੁਸੀਂ ਕਿਸ਼ਤਾਂ ਭਰਦੇ ਹੋ ਇਹਦੀਆਂ? ਆਹ ਦੇਖ ਲਓ, ਬਨੈਣ ਵੀ ਮੈਂ ਫਟੀ ਹੋਈ ਪਾਈ ਫਿਰਦਾ, ਇਹਦੀਆਂ ਕਿਸ਼ਤਾਂ ਭਰਦੇ ਭਰਦੇ ਹੋਰ ਪਤਾ ਨਹੀਂ ਮੇਰਾ ਕੀ ਕੁਝ ਫਟ ਗਿਆ। ਤੁਸੀਂ ਅੰਦਰ ਪਲਾਟ ਕੱਟੇ ਹੋਏ ਨੇ। ਇੱਕ ਤੁਹਾਡੀਆਂ ਚੂਹੀਆਂ ਦੀ ਨਹੀਂ ਮੈਨੂੰ ਸਮਝ ਆਉਂਦੀ, ਇੱਕ ਆਉਂਦੀ ਹੈ ਅੰਦਰ ਵੜਦੀ ਹੈ, ਦੂਜੀ ਬਾਹਰ ਨਿਕਲ ਜਾਂਦੀ ਹੈ, ਇੱਕ ਵੜਦੀ ਹੈ, ਦੂਜੀ ਬਾਹਰ ਨਿਕਲ ਜਾਂਦੀ ਹੈ। ਅੰਦਰ ਕਮੇਟੀ ਪਾਈ ਹੋਈ ਹੈ ਤੁਸੀਂ ਨੇ।
ਐ ਫਿਰ ਖਤਮ ਕਰ ਦੇਂਗਾ ਸਾਨੂੰ। ਆਹ ਮੁੱਛਾਂ ਡਾਊਨ ਕਰਨ ਵਾਸਤੇ ਬਹੁਤ ਸਾਰੇ ਕੁੱਤੇ ਬਿੱਲੀਆਂ ਨੇ ਵਾਹ ਲਾਈ ਐ, ਪਰ ਇਹ ਮੁੱਛਾਂ ਕਦੇ ਡਾਊਨ ਨਹੀਂ ਹੋਈਆਂ। ਕੀ ਤੂੰ ਕਮਜ਼ੋਰ ਕਮਜ਼ੋਰ ਲਾਈ ਐ, ਪੰਜੀਰੀ ਰਲਾ ਕੇ ਦੇ ਜਾਂਦਾ ਫਿਰ ਤੂੰ ਹੈ। ਨਾਲੇ ਜੇ ਅਸੀਂ ਕਮਜ਼ੋਰ ਆ, ਇਹਦੇ ਨਾਲ ਤੇਰੇ ਘਰ ਦੇ ਹਾਲਾਤ ਪਤਾ ਲੱਗਦੇ ਨੇ ਵੀ ਤੂੰ ਕਿੰਨਾ ਨੰਗ ਹੈ। ਜਿਸ ਘਰ ਦੇ ਚੂਹਿਆਂ ਨੂੰ ਦੋ ਵਕਤ ਲਈ ਖਾਣ ਲਈ ਕੱਪੜਾ ਨਹੀਂ ਮਿਲ ਸਕਦਾ, ਉਹ ਟੱਬਰ ਦਾ ਕਿਵੇਂ ਢਿੱਡ ਭਰਦਾ ਹੋਊਗਾ ਹੈ? ਅਸੀਂ ਤਾਂ ਇੱਥੇ ਹੀ ਰਹਾਂਗੇ ਨਾਲੇ।
ਯਾਰ ਰਹਿਣ ਦਾ ਕੋਈ ਸਲੀਕਾ ਹੁੰਦਾ ਹੈ, ਕੋਈ ਡਿਸਿਪਲਨ ਹੁੰਦਾ ਹੈ।
ਡਿਸਿਪਲਨ ਨੂੰ ਹੁਣ ਸਵੇਰੇ ਸਵੇਰੇ ਪੀਟੀ ਕਰਨ ਲੱਗ ਜਾਇਆ ਕਰੀਏ। ਨਾਲੇ ਤੂੰ ਡਿਸਿਪਲਨ ਦੀ ਗੱਲ ਕਰਦਾ, ਰਾਤ ਨੂੰ ਪੀ ਕੇ ਜਲਵਾ ਤੇਰੀ ਆਪਣੀ ਅਲਾਈਨਮੈਂਟ ਹੱਲੀ ਹੁੰਦੀ ਹੈ, ਥਾਂ ਥਾਂ ਤੂੰ ਦਾਰੂ ਡੋਲੀ ਹੁੰਦੀ ਹੈ ਗੱਡੀ ਦੇ ਵਿੱਚ ਹੈ। ਗੱਡੀ 'ਚ ਬੰਦਾ ਨਾਲ ਮਾੜਾ ਮੋਟਾ ਭੂਜੀਆ ਵੀ ਡੋਲ ਕੇ ਰੱਖਿਆ ਕਰੇ। ਸੁੱਕੀ ਪਿਆ ਪਿਆ ਕੇ ਸਾਡੇ ਲਿਵਰਾਂ ਨੂੰ ਚਿੱਟਾ ਧੂੰਆਂ ਮਾਰਨ ਲਾ ਰੱਖਿਆ ਤੂੰ। ਸਾਡੀਆਂ ਵੀ ਜਨਾਨੀਆਂ ਨੇ, ਉਹਨਾਂ ਦੇ ਵੀ ਦਿਲ ਕਰਦਾ ਵੀ ਕਾਰਾਂ 'ਚ ਚੜੀਏ ਅਸੀਂ। ਅਸੀਂ ਤਾਂ ਇੱਥੇ ਹੀ ਰਹਾਂਗੇ, ਤੂੰ ਲਾ ਲੈ ਜ਼ੋਰ ਯਾਰ।
ਥਾਂ ਥਾਂ ਤੋਂ ਤੁਸੀਂ ਤਾਰਾਂ ਕੱਟ ਦਿੰਦੇ ਹੋ, ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਤੁਸੀਂ ਨੇ।
ਗੱਲ ਸੁਣ ਲੈ ਨਾਲੇ ਮੇਰੀ ਇੱਕ ਧਿਆਨ ਨਾਲ, ਮੇਰੀ ਹੈਗਾ ਵੱਡੀ ਕੁੜੀ ਦਾ ਵਿਆਹ, ਤੇਰੀ ਗੱਡੀ ਦਾ ਜਿਹੜਾ ਇੰਜਣ ਹੈ ਉਹ ਮੈਂ ਪ੍ਰਾਹੁਣੇ ਨੂੰ ਦਾਜ 'ਚ ਦੇ ਰੱਖਿਆ। ਉਹ ਕਿਤੋਂ ਵੀ ਤਾਰਾਂ ਟੁੱਕੇ ਕੁਛ ਵੀ ਕਰੇ, ਚਾਹੇ ਫਿਲਟਰ ਖਾਏ, ਤੂੰ ਉਹਨੂੰ ਕੁਛ ਨਹੀਂ ਕਹਿਣਾ। ਕੁੜੀ ਦੀ ਇੱਜ਼ਤ ਦਾ ਮਸਲਾ ਹੈ, ਪ੍ਰਾਹੁਣੇ ਧਰਾਉਣੇ ਨਾਲੇ ਸਭ ਦੇ ਸਾਂਝੇ ਹੁੰਦੇ ਨੇ। ਮੈਂ ਹੁਣ ਉਹਨੂੰ ਜ਼ਬਾਨ ਦੇਤੀ, ਇਹ ਤੁਹਾਡੇ ਇਨਸਾਨ ਵਾਲੀ ਜ਼ਬਾਨ ਤਾਂ ਹੈ ਨਹੀਂ ਵੀ ਅਸੀਂ ਮੁੱਕਰ ਜਾਂਗੇ।
ਅੱਛਾ, ਪ੍ਰਾਹੁਣਾ ਸਾਂਝਾ ਹੁੰਦਾ, ਸ਼ਗਨ ਪਾ ਦਾਂ ਫਿਰ ਉਹਨੂੰ ਮੈਂ।
ਗੱਲ ਸੁਣ, ਤੈਨੂੰ ਅਸੀਂ ਆਪਣੇ ਪਰਿਵਾਰ ਦਾ ਹਿੱਸਾ ਸਮਝਦੇ ਹਾਂ। ਤੂੰ ਸ਼ਗਨ ਵੀ ਦੇਣਾ ਤੇ ਨਾਲ ਦੋ ਕੰਬਲ ਵੀ ਦੇਣੇ ਨੇ ਪ੍ਰਾਹੁਣੇ ਨੂੰ। ਤੇ ਹਾਂ, ਮਾਮੇ ਦੀ ਥਾਂ ਤੂੰ ਮਿਲਣੀ ਕਰਨੀ ਹੈ। ਤੇ ਇੱਕ ਗੱਲ ਹੋਰ, ਗੱਡੀ ਦੇ ਵਿੱਚ ਦਾਰੂ ਵਾਲੇ ਖਾਲੀ ਗਲਾਸ ਨਾ ਰੱਖੀਂ, ਉਹਨਾਂ 'ਚ ਥੋੜੀ ਦਾਰੂ ਪਾ ਕੇ ਰੱਖੀਂ। ਆਪਾਂ ਬਰਾਤ ਦੀ ਪੂਰੀ ਸੇਵਾ ਕਰਨੀ ਹੈ ਫੁੱਲ।
ਉਹ ਭਰਾਵਾ ਹੋਰ ਵੀ ਦੱਸ ਦੇ ਕੀ ਕੁਛ ਦਾਜ ਚ ਦੇ ਰੱਖਿਆ ਮੇਰੀ ਗੱਡੀ ਦਾ ਤੈਂ।
ਇੰਜਣ ਤਾਂ ਦੇਖੋ ਦੇਤਾ ਮੈਂ ਪ੍ਰਾਹੁਣੇ ਨੂੰ, ਸੀਟਾਂ ਮੈਂ ਆਪਣੇ ਦੋਵੇਂ ਮੁੰਡਿਆਂ ਨੂੰ ਸੰਭਾਤੀਆਂ ਵੀ ਤੁਸੀਂ ਜਿਵੇਂ ਮਰਜ਼ੀ ਗੁੱਦ ਪੱਟੋ ਇਹਦੀ, ਖਾਓ, ਨੋ ਟੈਨਸ਼ਨ, ਐਸ਼ ਕਰੋ ਪੂਰੀ। ਮੈਂ ਤੇ ਮੇਰੀ ਵਾਈਫ ਅਸੀਂ ਸਟੀਅਰਿੰਗ ਕੋਲੇ ਜਿਹੜੀਆਂ ਤਾਰਾਂ ਨੇ ਉਹ ਸਾਂਭੀਆਂ ਹੋਈਆਂ ਨੇ ਵੀ ਚੱਲ ਬੁਢੇਪੇ 'ਚ ਸਾਡਾ ਗੁਜ਼ਾਰਾ ਚੱਲਦਾ ਰਹੂਗਾ।
ਯਾਰ ਮੈਂ ਬੜੀ ਮਿਹਨਤ ਨਾਲ ਗੱਡੀ ਬਣਾਈ ਹੈ, ਲੱਗਦਾ ਹੁਣ ਤੁਹਾਨੂੰ ਕੱਢਣਾ ਹੀ ਪਊਗਾ। ਗੱਡੀ 'ਚ ਭੂਜੀਆ ਵੀ ਡੁੱਲਿਆ ਹੁੰਦਾ, ਹੋਰ ਖਾਣ ਪੀਣ ਵਾਲੀ ਚੀਜ਼ਾਂ ਹੁੰਦੀਆਂ ਨੇ, ਉਹ ਖਾ ਲਿਆ ਕਰੋ, ਮਰ ਲਿਆ ਕਰੋ, ਤੁਸੀਂ ਤਾਰਾਂ ਹੀ ਟੁੱਕਣੀਆਂ ਹੁੰਦੀਆਂ ਨੇ।
ਐ ਫਿਰ ਤੂੰ ਕੱਢ ਦੇਗਾ ਸਾਨੂੰ? ਅਸੀਂ ਲੰਡੂ ਬੱਜੂ ਚੂਹੇ ਨਹੀਂ ਹੈਗੇ, ਬਹੁਤ ਉੱਪਰ ਤੱਕ ਪਹੁੰਚ ਹੈ ਸਾਡੀ। ਜਿਹੜਾ ਤੁਹਾਡਾ ਐਸਐਸਪੀ ਹੈ, ਉਹਦੀ ਗੱਡੀ 'ਚ ਮੇਰਾ ਸਕਾ ਭਰਾ ਰਹਿੰਦਾ ਹੈ। ਉਹਦੇ ਦਾਰੂ ਵਾਲੇ ਖਾਲੀ ਗਲਾਸਾਂ ਨੂੰ ਮੇਰਾ ਭਰਾ ਚੱਟਦਾ, ਯਾਨੀ ਕਿ ਉਹਦੇ ਨਾਲ ਪੈਗ ਸਾਂਝਾ ਹੈ। ਜਿਹੜਾ ਤੁਹਾਡਾ ਐਮਐਲਏ ਹੈ, ਉਹਦੀ ਗੱਡੀ 'ਚ ਮੇਰੀ ਭੂਆ ਦਾ ਮੁੰਡਾ ਰਹਿੰਦਾ। ਮਾੜੀ ਮੋਟੀ ਗੱਲ ਨਹੀਂ ਹੈਗੀ।
ਜਿਹੜਾ ਮੇਰਾ ਵੱਡਾ ਮੁੰਡਾ ਹੈ, ਅਸੀਂ ਉਹ ਬੰਬਈ ਤੋਰਤਾ ਸੀ ਵੀ ਤੂੰ ਚੱਲ ਮਿਹਨਤ ਕਰ ਜਾ ਕੇ। ਉਹ ਕਈ ਮਹੀਨੇ ਸੜਕਾਂ ਤੇ ਰੁਲਦਾ ਰਿਹਾ। ਉਸ ਤੋਂ ਬਾਅਦ ਅੰਬਾਨੀਆਂ ਦੀ ਕਾਰ ਤੱਕ ਉਹਦੀ ਪਹੁੰਚ ਹੋ ਗਈ ਸੀ। ਉਹ ਤਾਂ ਉਹਨਾਂ ਨੇ ਕਾਰ ਕਬਾੜੀ ਉਹਨੂੰ ਦਿੱਤੀ, ਜਦੋਂ ਉਹਦੇ ਤਾਰਾਂ ਟੁੱਕਦੀਆਂ, ਦੁਬਾਰੇ ਸੜਕ ਤੇ ਆ ਗਿਆ। ਫਿਰ ਅਸੀਂ ਉਹਨੂੰ ਲਿਆ ਕੇ ਦੁਬਾਰੇ ਉਰੇ ਪੰਜਾਬ ਬੁਲਾ ਲਿਆ। ਉਹਨੂੰ ਹੁਣ ਅਸੀਂ ਆਪਦਾ ਬਿਜ਼ਨਸ ਖੁਲਾ ਕੇ ਦਿੱਤਾ। ਤੁਹਾਡੇ ਫਰਿੱਜ ਦੇ ਵਿੱਚ ਹੁਣ ਉਹਦੀ ਵਧੀਆ ਸੈਟਿੰਗ ਹੈ, ਕੋਈ ਟੈਨਸ਼ਨ ਨਹੀਂ ਹੈਗੀ।
ਯਾਰ ਹੱਦ ਹੈ ਤੁਹਾਡੀ, ਸਾਰੇ ਘਰ ਤੇ ਤੁਸੀਂ ਕਬਜ਼ਾ ਕਰ ਰੱਖੇ, ਹੁਣ ਗੱਡੀ ਤੇ ਵੀ ਕਬਜ਼ਾ ਕਰ ਲਿਆ। ਮੁਰਦਾਬਾਦ ਜਿੰਦਾਬਾਦ ਹੁਣ ਤੁਹਾਡੀ ਕਰਨੀ ਪਊਗੀ ਮੈਨੂੰ, ਧਰਨਾ ਦੇਣਾ ਪਊਗਾ ਮੈਨੂੰ ਤੁਹਾਡੇ ਖਿਲਾਫ।
<laughs> ਉਹ ਇਹ ਵੀ ਕਰਕੇ ਦੇਖ ਲੈ ਤੂੰ, ਇਹ ਤੇਰਾ ਵਹਿਮ ਹੈ, ਤੈਨੂੰ ਪਤਾ ਹੀ ਨਹੀਂ ਹੈਗਾ। ਅਸੀਂ ਤੁਹਾਡੇ ਸਿਸਟਮ ਦਾ ਹਿੱਸਾ, ਅਸੀਂ ਸਿਸਟਮ ਦੇ ਵਿੱਚ ਬੜੇ ਹੋਏ ਆ ਪੂਰੇ। ਲੱਖਾਂ ਟਨ ਕਣਕ, ਚੌਲ, ਅਨਾਜ ਤੇ ਦਾਰੂ ਤੁਹਾਡੇ ਅਫਸਰ ਤੇ ਲੀਡਰ ਮਿਲ ਕੇ ਸਾਡੇ ਖਾਤਿਆਂ 'ਚ ਪਾ ਦਿੰਦੇ ਨੇ ਹੈਗੇ। ਤੁਸੀਂ ਆਮ ਲੋਕ ਸਾਡਾ ਕੁਝ ਨਹੀਂ ਵਿਗਾੜ ਸਕਦੇ। ਜਿੰਨਾ ਚਿਰ ਤੱਕ ਸਾਨੂੰ ਤੁਹਾਡੇ ਸਰਕਾਰੀ ਚੂਹਿਆਂ ਦੀ ਸਰਪ੍ਰਸਤੀ ਮਿਲੀ ਹੋਈ ਹੈ, ਤੁਸੀਂ ਕੱਖ ਨਹੀਂ ਸਾਡਾ ਵਿਗਾੜ ਸਕਦੇ। ਅਸੀਂ ਚਾਹੀਏ ਤਾਂ ਰਾਤੋਂ ਰਾਤ ਤੁਹਾਡੀਆਂ ਇਹ ਕਾਰਾਂ ਥੈਲੇ 'ਚ ਪਾ ਕੇ ਕਬਾੜ ਨੂੰ ਤੋਰਦੀਆਂ ਕਰ ਦਈਏ। ਠੀਕ ਆ, ਆਮ ਬੰਦਾ ਆਮ ਬਣ ਕੇ ਰਹਿ।